ਨਮਸਕਾਰ ਦੋਸਤੋ, bahujansamajparty ਜ਼ਿਲ੍ਹਾ nawanshahr ਵੱਲੋਂ ਅੱਜ ਤਾਮਿਲਨਾਡੂ ਦੇ ਬਸਪਾ ਪ੍ਰਧਾਨ ਕੇ ਆਮਸਟਰਾਂਗ ਦੀ ਕਤਲ ਦੇ ਵਿਰੋਧ ਦੇ ਵਿੱਚ ਪ੍ਰਦਰਸ਼ਨ ਕਰਦੇ ਹੋਏ ADC ਸ਼੍ਰੀ ਰਾਜੀਵ ਵਰਮਾ ਜੀ ਦੇ ਜ਼ਰੀਏ ਰਾਸ਼ਟਰਪਤੀ ਜੀ ਦੇ ਨਾਮ ਮੰਗ ਪੱਤਰ ਸੌਂਪਿਆ ਅਤੇ ਇਸ ਮਾਮਲੇ ਦੀ CBI inquiry ਦੀ ਵੀ ਮੰਗ ਕੀਤੀ। ਨਾਲ ਹੀ ਪਾਰਟੀ ਆਗੂਆਂ ਨੇ ਪੰਜਾਬ ਦੇ BSP ਨੇਤਾਵਾਂ ਦੀ ਸੁਰੱਖਿਆ ਵਧਾਉਣ ਦੀ ਵੀ ਮੰਗ ਕੀਤੀ ਹੈ।
ਆਰ.ਐਨ. ਸਟਰੋਂਗ ਅਮਰ ਰਹੇ! ਅਮਰ ਰਹੇ, ਅਮਰ ਰਹੇ! ਆਰ.ਐਨ. ਸਟਰੋਂਗ ਅਮਰ ਰਹੇ! ਅਮਰ ਰਹੇ, ਅਮਰ ਰਹੇ! ਆਰ.ਐਨ. ਸਟਰੋਂਗ ਦੇ ਕਾਤਲਾਂ ਨੂੰ ਫਾਹੇ ਲਾਓ! ਫਾਹੇ ਲਾਓ, ਫਾਹੇ ਲਾਓ! ਆਰ.ਐਨ. ਸਟਰੋਂਗ ਦੇ ਕਾਤਲਾਂ ਨੂੰ ਫਾਹੇ ਲਾਓ! ਫਾਹੇ ਲਾਓ, ਫਾਹੇ ਲਾਓ! bahujansamajparty ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! bahujansamajparty ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਆਰ.ਐਨ. ਸਟਰੋਂਗ ਦੇ ਕਾਤਲਾਂ ਨੂੰ ਫਾਂਸੀ ਦਿਓ! ਫਾਂਸੀ ਦਿਓ, ਫਾਂਸੀ ਦਿਓ! ਆਰ.ਐਨ. ਸਟਰੋਂਗ ਦੇ ਕਾਤਲਾਂ ਨੂੰ ਫਾਂਸੀ ਦਿਓ!
2100 ਕਰੋੜ ਰੁਪਏ ਦਾ ਕੋਈ ਘੋਟਾਲਾ ਹੋਇਆ ਕਿਸੇ ਨੇ ਕੀਤਾ ਸਰਕਾਰ ਦੇ ਨਾਲ, ਉਹ ਐਡਵੋਕੇਟ ਕਰਕੇ ਉਹਨਾਂ ਨੂੰ ਸਜ਼ਾ ਕਰਾਈ, 2 ਸਾਲ ਤੋਂ ਬੰਦੇ ਜੇਲ੍ਹ। ਉਹਨਾਂ ਨੇ ਉਹਦਾ ਜਿਹੜਾ ਬੰਦਾ ਜੇਲ੍ਹ 'ਚ, ਉਹਦਾ ਪਰ ਸਗਾ ਭਰਾ ਨਾਲ ਸੱਤ ਅੱਠ ਬੰਦੇ ਜਾਂਦੇ ਪੁਲਿਸ ਨੇ। ਵੀ ਉਹਦੇ ਪਿੱਛੇ ਕੌਣ ਨੇ? ਉਹਦੀ ਲਈ CBI ਜਾਂਚ ਦੀ ਮੰਗ ਕਰਦੇ।
ਪੂਰੀ ਇਨਕੁਆਇਰੀ ਕੀਤੀ ਜਾਵੇ।
ਹਾਂ, ਔਰ ਇਹਦੀ ਪ੍ਰੋਬਲਮ ਇਹ ਆ ਵੀ ਅਸੀਂ ਜਿੱਦਾਂ ਹੁਣ ਉੱਥੇ ਬੰਦਾ ਮਾਰ ਦਿੱਤਾ, ਸਾਡੇ ਪੰਜਾਬ ਦੇ ਜਿੰਨੇ ਵੀ ਕਿਸੇ ਨੂੰ ਸਿਕਿਉਰਿਟੀ ਨਹੀਂ। ਅੱਜ bahujansamajparty ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਵੱਲੋਂ ਔਰ bahujansamajparty ਦੇ ਪੰਜਾਬ ਦੇ ਇੰਚਾਰਜ ਸ਼੍ਰੀ ਰਣਧੀਰ ਸਿੰਘ ਜੀ ਬੈਨੀਪਾਲ, ਸਟੇਟ ਦੇ ਪ੍ਰਧਾਨ ਸਰਦਾਰ ਜਸਵੀਰ ਸਿੰਘ ਜੀ ਗੜ੍ਹੀ, ਅੱਜ ਪੂਰੇ ਪੰਜਾਬ ਦੇ ਅੰਦਰ ਸਾਰੇ ਜ਼ਿਲ੍ਹਾ ਪੱਧਰੀ ਡਿਸਟ੍ਰਿਕਟ ਹੈੱਡਕੁਆਟਰਾਂ ਤੇ ਮਾਨਯੋਗ ਡਿਪਟੀ ਕਮਿਸ਼ਨਰ ਰਾਹੀਂ ਰਾਸ਼ਟਰਪਤੀ ਜੀ ਨੂੰ ਇਹ ਮੰਗ ਪੱਤਰ ਭੇਜਿਆ ਜਾ ਰਿਹਾ ਕਿ ਪਿਛਲੇ ਦਿਨੀ 5 ਜੁਲਾਈ ਨੂੰ ਕੇ ਆਰਮਸਟਰੋਂਗ, ਜਿਹੜੇ ਤਾਮਿਲਨਾਡੂ ਯੂਨਿਟ ਦੇ bahujansamajparty ਦੇ ਪ੍ਰਧਾਨ ਸੀ, ਉਹ ਬਹੁਤ ਨਿਧੜਕ ਯੋਧੇ ਸੀ, ਲੰਮੇ ਸਮੇਂ ਤੋਂ ਪਾਰਟੀ ਦੀ ਅਗਵਾਈ ਕਰਦੇ ਸੀ। ਉਹਨਾਂ ਨੇ ਉੱਥੇ ਗੈਂਗਸਟਰਾਂ ਦੇ ਖਿਲਾਫ, ਜਿਹੜੇ ਗਲਤ ਅਨਸਰ ਉਹਨਾਂ ਦੇ ਖਿਲਾਫ ਲੜਾਈ ਵਿੱਢੀ ਸੀ ਔਰ ਕਈਆਂ ਨੂੰ ਅੰਦਰ ਵੀ ਕਰਾਇਆ, ਕਈਆਂ ਦੇ ਕਈ ਘਪਲੇ ਉਜਾਗਰ ਵੀ ਕੀਤੇ। ਉਹਨਾਂ ਦਾ 5 ਜੁਲਾਈ ਨੂੰ ਉਹਨਾਂ ਦੇ ਘਰ ਦੇ ਬਾਹਰ ਬਹੁਤ ਹੀ ਦਰਦਨਾਕ ਜਿਹੜਾ ਉਹਨਾਂ ਦਾ ਕਤਲ ਕੀਤਾ ਗਿਆ। ਔਰ ਭੈਣ ਕੁਮਾਰੀ ਮਾਇਆਵਤੀ ਜੀ ਉੱਥੇ ਗਏ, ਉਹਨਾਂ ਨੇ ਜਿਹੜੀ ਸਟੇਟ ਦੀ ਸਰਕਾਰ ਸੀ ਉਹ ਜਿਹੜੀ ਨਾਕਾਮੀ ਆ ਜਿੱਥੇ ਉਹਦੀ ਨਿੰਦਾ ਕੀਤੀ ਔਰ ਕਿਹਾ ਸੀਗਾ ਕਿ ਜਿਹੜੀ ਜਾਂਚ ਆ ਉਹ CBI ਤੋਂ ਕਰਾਉਣੀ ਚਾਹੀਦੀ ਹੈ ਤਾਂ ਜੋ ਅਸਲ ਦੋਸ਼ੀ ਆ ਜਿਹੜੇ ਉਹ ਅੰਦਰ ਜਾਣ, ਤਾਂ ਜੋ ਅੱਗੇ ਤੋਂ ਕੋਈ ਅਜਿਹੀ ਘਟਨਾ ਨਾ ਕਰ ਸਕੇ। ਇਸੇ ਸੰਦਰਭ ਦੇ ਅੰਦਰ ਅਸੀਂ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ DGP, Punjab ਦੇ ਗਵਰਨਰ ਨੂੰ ਪਿਛਲੇ 2 ਸਾਲਾਂ 'ਚ ਕਈ ਵਾਰੀ ਮਿਲੇ ਕਿ ਜਿਹੜੀ ਪੰਜਾਬ bahujansamajparty ਦੀ ਲੀਡਰਸ਼ਿਪ ਹੈ, ਚਾਹੇ bahujansamajparty ਦੇ ਪ੍ਰਧਾਨ ਨੇ, ਚਾਹੇ ਜਨਰਲ ਸੈਕਟਰੀ ਸਾਹਿਬਾਨ ਨੇ, ਚਾਹੇ ਜ਼ਿਲ੍ਹਿਆਂ ਦੇ ਪ੍ਰਧਾਨ ਨੇ, ਜ਼ਿਲ੍ਹਿਆਂ ਦੇ ਆਗੂ ਆ, ਵਿਧਾਨ ਸਭਾ ਦੇ ਆਗੂ ਆ, ਜਿਹੜੇ ਹਮੇਸ਼ਾ ਗਰੀਬ ਲੋਕਾਂ ਦੀ, ਲੋੜਵੰਦ ਲੋਕਾਂ ਦੀ, ਜਿਨ੍ਹਾਂ ਨਾਲ ਅਨਿਆਂ ਹੋ ਰਿਹਾ, ਤਸ਼ੱਦਦ ਹੋ ਰਿਹਾ, ਉਹਨਾਂ ਦੀ ਲੜਾਈ ਲੜਦੇ ਆ, ਉਹ ਕਿੱਦਾਂ ਜਿਹੜੇ ਆ ਉਹ ਲੋਕਾਂ ਦੇ ਇਹ ਗਲਤ ਅਨਸਰਾਂ ਤੋਂ ਬਚ ਸਕਦੇ ਆ, ਕਿਉਂਕਿ ਪੰਜਾਬ ਦੀ ਸਰਕਾਰ ਨੇ ਜਿਹੜੇ ਸਾਡੇ ਆਗੂ ਆ, ਇਹਨਾਂ ਦੀ ਸੁਰੱਖਿਆ ਯਕੀਨੀ ਬਣਾਉਣ ਦਾ ਵੀ ਇਹਦੇ ਵਿੱਚ ਲਿਖਿਆ ਕਿ ਜਿਹੜੇ ਲਗਾਤਾਰ ਦੁਖੀਆਂ, ਦਰਦ ਗਰੀਬਾਂ ਦਾ ਲੜਾਈ ਲੜਦੇ ਆ, ਜਿਨ੍ਹਾਂ ਨਾਲ ਧੱਕੇ ਹੋ ਰਿਹਾ, ਅਟਰੋਸਿਟੀਆਂ ਹੋ ਰਹੀਆਂ, ਉਹਨਾਂ ਨੂੰ ਵੀ ਜਿਹੜੀ ਸੁਰੱਖਿਆ ਪੰਜਾਬ ਦੀ ਸਰਕਾਰ ਪ੍ਰਦਾਨ ਕਰੇ। ਤੇ ਇਸ ਕਰਕੇ ਅੱਜ ਸਮੁੱਚੀ bahujansamajparty ਜ਼ਿਲ੍ਹੇ ਦੀ ਲੀਡਰਸ਼ਿਪ ਜਿਹੜੀ ਇਕੱਠੇ ਹੋ ਕੇ ਪਾਰਟੀ ਦੇ ਹੁਕਮਾਂ ਰਾਹੀਂ, ਮਾਨਯੋਗ ਡਿਪਟੀ ਕਮਿਸ਼ਨਰ ਰਾਹੀਂ ਜਿਹੜਾ ਰਾਸ਼ਟਰਪਤੀ ਨੂੰ ਮੰਗ ਪੱਤਰ ਦਿੱਤਾ। ਔਰ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਉਹ ਤਾਮਿਲਨਾਡੂ ਜਿਹੜੀ ਘਟਨਾ ਆ, ਉਹਦੀ ਸੀਬੀਆਈ ਜਾਂਚ ਹੋਵੇ ਔਰ ਪੰਜਾਬ ਦੇ ਜਿਹੜੇ ਆਗੂ ਆ, ਉਹਨਾਂ ਨੂੰ ਸੁਰੱਖਿਆ ਪ੍ਰਦਾਨ ਕੀਤੀ ਜਾਵੇ। ਧੰਨਵਾਦ।